ਪਟਿਆਲਾ ਪੁਲਿਸ ਦੇ ਵੱਲੋਂ ਲੋਕ ਸਭਾ ਚੁਣਾਵ ਦੇ ਮੱਦੇਨਜ਼ਰ ਪਟਿਆਲਾ ਦੇ ਪੁਲਿਸ ਲਾਈਨ ਦੇ ਵਿੱਚ ਫਲੈਗ ਮਾਰਚ ਕੱਢਿਆ ਗਿਆ ਹੈ। ਤਾਂ ਦੱਸ ਦਈਏ ਕਿ ਇਹ ਫਲੈਗ ਮਾਰਚ ਐਸਐਸਪੀ ਪਟਿਆਲਾ ਦੀ ਅਗਵਾਈ ਦੇ ਵਿੱਚ ਕੱਢਿਆ ਗਿਆ ਹੈ, ਜਿਸ ਦੇ ਵਿੱਚ ਪਟਿਆਲਾ ਪੁਲਿਸ ਦੇ ਕਈ ਆਲਾ ਅਧਿਕਾਰੀ ਵੀ ਮੌਜੂਦ ਰਹੇ ਨੇ।
ਲੋਕ ਸਭਾ ਚੋਣਾਂ ਉੱਨੀ ਸੌ ਚੌਵੀ ਦੇ ਮੱਦੇਨਜ਼ਰ ਅੱਜ ਚੋਣ ਜਾਬਤਾ ਸਾਰੇ ਪੰਜਾਬ 'ਚ ਲੱਗੀ ਹੋਈ ਹੈ।
ਨਾ ਕਰ ਯਾਰ, ਫਿਰ ਹਿੱਲ ਜੇਗਾ ਐਵੇਂ। ਇਹਦੇ ਚੰਨੀ ਅੰਕਲ ਦਾ ਮਾਈਕ ਨੀਚੇ ਕਰੋ।
ਪਟਿਆਲਾ ਪੁਲਿਸ ਵੀ ਮਾਡਲ ਕੋਡ ਆਫ ਕੰਡਕਟ ਨੂੰ ਐਨਫੋਰਸ ਕਰਨ ਲਈ ਵੱਖ-ਵੱਖ ਉਪਰਾਲੇ ਕਰਦੀ ਰਹਿੰਦੀ ਹੈ। ਸਾਡੀ ਇੰਟਰਸਟੇਟ ਨਾਕਾਬੰਦੀ ਵੀ ਚੌਦਾਂ ਪੁਆਇੰਟ ਤੇ ਲਗਾਤਾਰ ਚੱਲ ਰਹੀ ਹੈ।
ਚੰਨੀ ਜੀ, ਹੱਥ ਪਰੇ ਰੱਖਿਓ।
ਅਸੀਂ ਮੋਬਾਈਲ ਨਾਕਾਬੰਦੀ ਕਰਕੇ ਬਾਕੀ ਲਿੰਕ ਰੋਡਾਂ ਜਿਹੜੀ ਹਰਿਆਣੇ ਸੂਬੇ ਨਾਲ ਜੁੜਦੀਆਂ ਨੇ, ਉਹਨਾਂ ਨੂੰ ਵੀ ਕਵਰ ਕਰਦੇ ਹਾਂ।
ਤੇਰਾ ਫੋਨ ਨੀਚੇ ਉਹ ਯਾਰ,
ਉਸ ਤੋਂ ਇਲਾਵਾ ਵਲਨਰੇਬਲ ਲੋਕੇਸ਼ਨਾਂ ਜਿਹੜੀਆਂ ਨੇ, ਉੱਥੇ ਅਸੀਂ ਫਲੈਗ ਮਾਰਚ ਵੀ ਕਰਦੇ ਹਾਂ।
ਇੱਧਰ ਕਰ ਮਾਈਕ।
ਉਸੇ ਲੜੀ 'ਚ ਅੱਜ ਮਾਨਯੋਗ ਡੀਜੀਪੀ ਪੰਜਾਬ ਅਤੇ ਡੀਜੀਪੀ ਲਾਅ ਐਂਡ ਆਰਡਰ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਅੱਜ ਅਸੀਂ ਇੱਥੇ ਪਟਿਆਲੇ ਜ਼ਿਲ੍ਹੇ 'ਚ ਤੀਜੀ ਵਾਰੀ ਵੱਡਾ ਫਲੈਗ ਮਾਰਚ ਕਰ ਰਹੇ ਹਾਂ, ਤਾਂ ਕਿ ਲੋਕਾਂ ਨੂੰ ਇੱਕ ਸੈਂਸ ਆਫ ਸਿਕਿਉਰਿਟੀ ਮਿਲੇ ਤੇ ਸ਼ਰਾਰਤੀ ਅਨਸਰਾਂ ਨੂੰ ਭੈ ਦਾ ਮਾਹੌਲ ਮਿਲੇ।
ਬਲਵਿੰਦਰ, ਮਾਈਕ ਉੱਪਰ ਕਰ। ਬਸ ਆ ਰਿਹਾ ਤੇਰਾ।
ਇਹਦੇ 'ਚ ਅਬਲੋਵਾਲ ਤੋਂ ਲੈ ਕੇ ਅਨਾਰਦਾਨਾ ਚੌਂਕ ਤੇ ਸਾਰਾ ਜਿਹੜਾ ਸ਼ਹਿਰੀ ਏਰੀਆ ਉਹ ਕਵਰ ਕੀਤਾ ਜਾਊਗਾ। ਇਹਦੇ 'ਚ ਪੈਰਾਮਿਲਟਰੀ ਫੋਰਸ ਦੀ ਵੀ ਵਰਤੋਂ ਕੀਤੀ ਜਾਊਗੀ ਤੇ ਤਿੰਨੇ ਸਬ ਡਿਵੀਜ਼ਨਾਂ D S P city one, D S P city two, D S P rural ਤੇ ਐਸਪੀ ਸਿਟੀ ਸਾਹਿਬ ਇਹਦੀ ਅਗਵਾਈ ਕਰਨਗੇ। ਤੇ ਅਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਸਾਰਿਆਂ ਨੂੰ ਕਿ ਬਿਲਕੁਲ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਲਈ ਪਟਿਆਲਾ ਪੁਲਿਸ ਵਚਨਬੱਧ ਹੈ ਤੇ ਕਿਸੇ ਕੋਲੇ ਜੇ ਕੋਈ ਵੀ ਮਾੜੇ ਅਨਸਰਾਂ ਦੀ ਇਨਫੋਰਮੇਸ਼ਨ ਵੀ ਹੈਗੀ ਆ ਤੇ ਉਹ ਵੀ ਪੁਲਿਸ ਨਾਲ ਸਾਂਝੀ ਕੀਤੀ ਜਾਵੇ।
ਹੱਥ ਪਿੱਛੇ ਰੱਖ ਭਗਵਾਨ ਤੇ।
ਸਰ, ਨਾਈਟ ਪੈਟਰੋਲਿੰਗ ਵੀ
ਹਾਂਜੀ, ਦੇਖੋ, ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਜਿਹੜੇ ਇੰਟਰ ਸਟੇਟ ਨਾਕੇ ਨੇ ਉਹ ਡੇ ਐਂਡ ਨਾਈਟ ਦੋਨੇ ਚਾਲੂ ਨੇ ਤੇ ਰਾਤ ਨੂੰ ਵੀ ਅਸੀਂ ਜਿਹੜੇ ਭੀੜੀ ਏਰੀਆ ਨੇ ਉੱਥੇ ਪ੍ਰੋਪਰ ਨਾਈਟ ਪੈਟਰੋਲਿੰਗ ਵੀ ਕਰਦੇ ਹਾਂ ਤੇ ਨਵੀਆਂ ਪੀਸੀਆਰ ਗੱਡੀਆਂ ਵੀ ਆਈਆਂ ਨੇ, ਉਹਨਾਂ ਦੀ ਵੀ ਵਰਤੋਂ ਕਰਦੇ ਹਾਂ।
ਪਰ ਸਰ, ਜਿਹੜੇ ਸ਼ਰਾਰਤੀ ਅਨਸਰ ਹੈ ਜੀ, ਉਹਨਾਂ ਨੂੰ ਕੀ ਤੁਸੀਂ ਕਹਿਣਾ ਸਰ?
ਸਰ, ਹੁਣ ਤੱਕ ਕੋਈ
ਦੇਖੋ, ਸ਼ਰਾਰਤੀ ਅਨਸਰਾਂ ਲਈ ਅਸੀਂ ਪਹਿਲਾਂ ਵੀ ਕਾਫੀ ਵੱਡੀ ਕਾਰਵਾਈਆਂ ਕਰਦੇ ਰਹੇ ਹਾਂ, ਰੋਕੂ ਕਾਰਵਾਈਆਂ ਵੀ ਕੀਤੀਆਂ ਨੇ, ਐਨਡੀਪੀਐਸ ਦੇ, ਐਕਸਾਈਜ਼ ਦੇ ਕਾਫੀ ਮੁਕੱਦਮਾਤ ਵੀ ਦਰਜ ਕੀਤੇ।
ਚੰਨੀ ਅੰਕਲ, ਆਹ ਥੱਲੇ ਕਰਾ ਲਓ ਕੱਟੀ ਜਾਂਦਾ।
ਸ਼ਰਾਰਤੀ ਅਨਸਰਾਂ ਨੂੰ ਪਟਿਆਲਾ ਪੁਲਿਸ ਵੱਲੋਂ ਇਹੀ ਸਖਤ ਸੁਨੇਹਾ ਆ ਕਿ ਪਟਿਆਲਾ ਪੁਲਿਸ ਕਿਸੇ ਪ੍ਰਕਾਰ ਦੇ ਵੀ ਸ਼ਰਾਰਤੀ ਅਨਸਰ ਨੂੰ ਬਰਦਾਸ਼ਤ ਨਹੀਂ ਕਰੂਗੀ ਤੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਕੀਤੀ ਜਾਊਗੀ।
ਸਰ, ਕੋਈ ਅਨਅਕਾਊਂਟੇਬਲ ਕੈਸ਼ ਮਿਲਿਆ ਹਲੇ ਤੱਕ?
ਹਾਂਜੀ, ਦੋ ਤਿੰਨ ਇਨਸੀਡੈਂਟਸ ਹੋ ਚੁੱਕੇ ਆ ਜੀ। ਉਹ ਇਲੈਕਸ਼ਨ ਪੋਰਟਲ ਤੇ ਅਸੀਂ ਰਿਪੋਰਟਿੰਗ ਵੀ ਕਰ ਦਿੰਦੇ ਹਾਂ। ਜਿੱਥੇ ਵੀ ਅਨਅਕਾਊਂਟਡ ਕੈਸ਼ ਮਿਲਦਾ, ਭਾਵੇਂ ਐਫਐਸਪੀ ਟੀਮ ਨੂੰ ਮਿਲੇ, ਇਨਕਮ ਟੈਕਸ ਦੀ ਟੀਮ ਨੂੰ ਮਿਲੇ, ਉਹ ਅਸੀਂ ਜਾਬਤੇ ਅਨੁਸਾਰ ਕਾਰਵਾਈ ਕਰਕੇ ਤੇ ਉਹਦੀ ਇਲੈਕਸ਼ਨ ਕਮਿਸ਼ਨ ਨੂੰ।